ਸਦਾ ਤਲਬੀਰ ਸਿੰਘ ਗਿੱਲ ਸੁਲਤਾਨਪੁਰ ਦੇ ਰੀਆ ਚੌਂਦਾ ਦਾ ਦਫਤਰ ਆ ਬਹੁਤ ਵੱਡਾ ਦਫਤਰ ਬਣਾਇਆ ਉਹਨਾਂ ਨੇ ਉਹਨਾਂ ਦੇ ਸਾਰੇ ਸਪੋਰਟਰ ਜਿਹੜੇ ਅਸਲ ਕੇ ਦੇ ਉਹ ਸਾਰੇ ਆਏ ਉਹਨਾਂ ਦੇ ਸਾਰੀਆਂ ਸਜੀਆਂ ਬਾਹਾਂ ਦੇ ਸਭ ਨੇ ਵਿਸ਼ਵਾਸ ਦਿਵਾਇਆ ਉਹਦਾ ਅਜ ਤੋ ਗਿੱਲ ਸਾਹਿਬ ਵੈ ਤੋਂ ਦਿਨ ਲੱਗੇ ਸੀ ਪਤਾ ਅਜ ਤੋ ਗਿੱਲ ਸਾਹਿਬ ਨੇ ਆਪਣੀ ਸਾਰੀ ਟੀਮ ਜਿਹੜੀ ਹੈ ਉਹ ਇੱਕ ਤਰੀਕ ਵਾਸਤੇ ਇੱਕ ਜੂਨ ਵਾਸਤੇ ਪਾਰਟੀ ਦੀ ਮੰਤਵ ਵਾਸਤੇ ਸਭ ਦੀਆਂ ਡਿਊਟੀਆਂ ਲਾਈਆਂ ਕਿ ਸਾਰਿਆਂ ਨੇ ਤੜਕੇ ਹੋ ਕੇ ਜਿਹੜਾ ਕੰਮ ਕਰਨਾ ਉਹ ਦਸੀ ਇਹ ਸੀਟ ਜਿਹੜੀ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੀ ਜੋ ਸਦਵੇ ਤੁਹਾਡੇ ਕੋ ਵੀ ਆ ਕੇ ਹੋਣਗੇ ਸਾਡੇ ਕੋ ਵੀ ਆਏ ਆ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਆਮ ਸਾਦੀ ਸੀਟ ਜਿਹੜੀ ਜਿੱਤਣ ਜਾ ਰਹੀ ਮੈਂ ਪਾਰਟੀ ਵੱਲੋਂ ਮੇਰਾ ਡਾਕਟਰ ਨਿੱਜੇ ਤੋਂ ਨਹੀਂ ਜਸਤੀ ਤੋਂ ਨਹੀਂ ਸਰਦਾਰ ਬਾਬਾ ਸਿੰਘ ਜੁਣੀ ਐਸਟੀਪੀਸੀ ਦੇ ਮੈਂਬਰ ਨੇ ਤਲਬੀਦ ਹੋਣੀ ਬਹੁਤ ਬਡਾਲੀ ਸਾਹਿਬ ਚੱਲ ਗਏ ਤਾਂ ਬਾਗ ਬਹੁਤ سارے ਬੰਦੇ ਬਹੁਤ ਸੀਨੀਅਰ ਬੰਦੇ ਇਦਾਂ ਦੇ ਬੰਦੇ ਮਿਲਦੇ ਕਿੰਨੇ ਸੀਨੀਅਰ ਬੰਦੇ ਜਿਹੜੇ ਐਸਪੀਸੀ ਦੇ ਮੈਂਬਰ ਸੋ ਚੇਂਜ ਹੋ ਗਿਆ ਲੱਗਦਾ ਤੁਹਾਨੂੰ ਜੋ ਮੈਲਪੈਂਟੀਆਂ ਪਿਛਲੇ 2-3 ਦਿਨਾਂ ਤੋਂ ਜਿੱਦਾਂ ਕਾਲੀ ਦਲ ਦੇ ਤੋਂ ਸਭ ਨੂੰ ਹੋ ਰਹੇ ਨੇ ਆਵਾਮੀ ਪਾਰਟੀ ਵੱਡੀਆਂ ਮੀਟਿੰਗਾਂ ਹੋ ਰਹੀਆਂ ਬਿਲਕੁਲ ਮਾਹੌਲ ਜਿਹੜਾ ਚੇਂਜ ਹੋ ਗਿਆ ਇੱਕਦਮ ਪੂਰੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਬੱਸ ਉਹ ਦੇਖਿਓ ਅਦਵਿੰਦ ਕੇਦੀਵਾਲ ਜੀ ਆਦੇ ਉਹਨਾਂ ਦੀ ਅੱਜ ਦੇਖੋ ਜਾ ਫੇਰੀ ਕਦੋਂ ਹੋਏਗੀ ਕੁਝ ਪਲਾਨ ਬੇਤੂੰ ਲੱਗਦਾ ਕਿ ਮਤਲਬ ਅੰਦਾਜ਼ਨ ਹੀ ਐਸੇ ਵੀਕ ਦੇ ਵਿੱਚੋਂ ਵਿਕਰਮ ਮਜੀਠੀਆ ਕਹਿੰਦੇ ਨੇ ਕਿ ਪਹਿਲੇ ਉਹ ਹਿਸਾਬ ਦੇਣ ਤੇਰਾ ਘਟਾਲਾ ਕੀਤਾ ਉਹਦਾ ਪਹਿਲੇ ਹਿਸਾਬ ਦੇਣ ਮਜੀਠੀਆ ਦਾ ਹਿਸਾਬ ਦਾ ਮਜੀਠੀਆ ਕੀ ਆ ਮਜੀਠੀਆ ਕੀ ਐਮਐਲਏ ਐਮਪੀ ਆ ਕਿ ਕਾਲੀ ਦੇ ਕਿ ਪਾਰਟੀ ਦਾ ਲੀਡਰ ਹੋ ਕਾਲਾ ਸਾਹਿਬ ਦਗੇ ਉਹਨੂੰ ਇਦਾਂ ਦਾ ਛੜਕ ਸ਼ੌਪ ਕਿਉਂ ਵੀ ਤੋਰੇ ਫਿਰਦੇ ਆ ਕਾਲਾ ਸਾਹਿਬ ਦਗੇ ਜੀ ਉਹਨੂੰ ਉਹ ਕਹਿੰਦੇ ਜਿਹੜਾ ਉਹ ਖਾ ਗਈ ਕਾਲਾ ਸਾਹਿਬ ਦਗੇ ਉਹਨੂੰ ਬੋਲੇ ਕਾਲਾ ਸਾਹਿਬ ਦਗੇ ਉਹਦੇ ਤੇ ਸ਼ਬਦਾਵਾਂ ਨਿਕਲ ਸ਼ਬਦਾਵਾਂ ਜਿਹੜੇ ਤਲਵੀਰ ਜੀ ਸ਼ਾਮਲ ਹੋਏ ਆ ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋਰ ਜਿਹੜੀ ਲੋਹੀ ਆ ਉਸ ਨੂੰ ਕੀ ਕਹਿਣਾ ਚਾਹਦੇ ਵੇਖੋ ਅਸੀਂ ਉਹਦਾ ਦੀ ਸ਼ਬਦਾਵਲੀ ਦੀ ਜੂਸ ਕਰਨੀ ਚਾਹੁੰਦੇ ਸਾਡੇ ਮਾਂ ਮਾਪ ਦੇ ਸਾਡਾ ਸਮੇ ਦੀ ਮਾਂ ਪੰਜ ਜਮਾਤਾਂ ਬੜੀ ਪਹਿਲੇ ਜਮਾਤ ਬਾਪ ਮੇਰਾ ਫੌਜ ਤੋਂ ਟੈਰੋ ਕਿਹਾ ਸੀਗਾ ਸਾਡੇ ਮਾਂ ਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦ ਦੀ ਬੋਲਣਾ ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ ਉਹ ਕਿਹਦੀ ਪੁੱਤ ਕੇ ਦੀ ਛਾਂ ਦੇ ਖਲਾਮ ਦੀ ਬੋਲਣਾ ਗੰਦਾ ਸ਼ਬਦ ਵੀ ਬੋਲਣਾ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਮਾਂ ਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ ਉਹ ਕਹਿੰਦੇ ਚੰਗਾ ਆ ਜੀ ਤਲਵੀਰ ਦੀ ਚਲੇ ਗਏ ਸਾਡੇ ਕੋਲੋਂ ਖਿਹੜਾ ਛੁੱਟਿਆ ਸੁਖਵੀਰ ਮੈਂ ਕਹਿੰਦਾ ਕਿ ਉਹਨਾਂ ਦੇ ਸਾਰੇ ਪੰਜਾਬ ਦੇ ਕਾਲੀਦਾਲ ਵਾਲਾ ਸਾਰਾ ਹੀ ਸਾਰਾ ਕਾਲੀਦਾਲ ਖਿਹੜਾ ਛੱਡ ਗਿਆ ਉਹਨਾਂ ਦਾ ਸਾਲਾ ਪਰੋਈਆ ਬੈਠੇ ਹੁਣ ਹੁਣ ਸਾਲਾ ਮੈਂ ਕਹਿੰਦਾ ਕਿ ਬਾਕੀ ਕੋ ਪਾਰਟੀਆਂ ਹੈ ਵੱਡੇ ਵੱਡੇ ਲੀਡਰ ਵੱਡੇ ਵੱਡੇ ਜਿੰਨੇ ਬੰਦੇ ਸੀਗੇ ਜਿਹੜੇ ਬੰਦੇ ਸਾਡੇ ਜੇਲਾਂ ਧੱਕੇ ਖਾਂਦੇ تھے ਹੁਣ ਦੋਵੇਂ ਕੀ ਕਹਿੰਦੇ ਹੁੰਦੇ ਆ ਕਾਫੀਆਂ ਗੱਡੀਆਂ ਦੇ ਗੰਡਾ ਤੋਂ ਡਰਾਈਵ ਲੋ ਕੇ ਹੁਣ ਸਭ ਤੋਂ ਇੱਕ ਦੀ ਗੱਲ ਪ੍ਰਾਈਵੇਟ ਲਿਮਿਟਿਡ ਹੈਗੀ ਆ ਉਹ ਸੀਗੀ ਉਹ ਬਣ ਗਈ ਬੱਸ ਇੰਨਾ ਹੀ ਗਮ ਤੁਸੀਂ ਕੀ ਫਿਊਚਰ ਵੇਖਦੇ ਹੋ ਕਾਲੀ ਦਲ ਦਾ ਅਜੇ ਫਿਊਚਰ ਵੇਖਦੇ ਤੁਸੀਂ ਕੋਣਾ ਕੁਐਸਚਨ ਜਾਣ ਕੇ ਗਲਤ ਕਰ ਦੇਣਾ ਤੂੰ ਸਵਾਦ ਲੈਣ ਦਿਆ ਤੂੰ ਸੀਰੀਅਸ ਬਿਕਦੇ ਵੀ ਜੀਸੇ ਨੂੰ ਜੀਠਿਆ ਤੋਂ ਹੁੰਦੇ ਆ ਕਿ ਨਾ ਜਾਂਦੇ ਕੋਈ ਮੈਂ ਕਹਿੰਦਾ ਮੈਂ ਮੈਂ ਬਾਦਲ ਸਾਹਿਬ ਨੂੰ ਜਾਂ ਮਜੀਠੀਆ ਸਾਹਿਬ ਨੂੰ ਸਲਾਹ ਦੇਣੀ ਚਾਹਣਾ ਕਿ 4 ਤਰੀਕ ਵਾਸਤੇ ਘਰੋਂ ਕਾਰੀ ਹਲਵਾਈ ਲਾ ਦਿਓ ਸਾਰਿਆਂ ਦੇ ਜਿੰਨੇ ਤੁਸੀਂ ਉਮੀਦਵਾਰ ਖਿਲਾ ਰਹੇ ਆ ਬਾਅਦ ਚ ਤੁਹਾਡੇ ਲੱਡੂ ਮੁੱਕ ਜਾਣੇ ਜੇ ਕਿਉਂਕਿ ਤੁਹਾਨੂੰ ਖੁਸ਼ੀ ਹੁੰਦੀ ਹੈ ਜਦੋਂ ਪਾਰਟੀ ਦਾ ਬੇੜਾ ਘਰਕ ਹੁੰਦਾ ਨਾ ਜੋ ਪਾਰਟੀ ਬਰਬਾਦੀ ਹੁੰਦੀ ਹੈ ਤੁਹਾਨੂੰ ਤੁਸੀਂ ਚਾ ਮਨਾਉਂਦੇ ਹੋ ਤੇ 4 ਤਰੀਕ ਨੂੰ ਜਿਹੜੀ ਤੁਹਾਡੀ ਬਰਬਾਦੀ ਹੋਣੀ ਉਸ ਇਸ ਕਰਕੇ ਸਾਰੇ ਉਮੀਦਵਾਰਾਂ ਦੇ ਘਰੇ ਅੱਜ ਤੋਂ ਹਲਵਾਈ ਲਵਾ ਦਿਓ ਸਰਦਾਰ ਤਲਬੀਰ ਸਿੰਘ ਗਿੱਲ ਸultanpur ਦੇ ਰੀਆ ਚੋਣਾਂ ਦਾ ਦਫ਼ਤਰ ਆ ਬਹੁਤ ਵੱਡਾ ਦਫ਼ਤਰ ਬਣਾਇਆ ਉਹਨਾਂ ਨੇ ਉਹਨਾਂ ਦੇ ਸਾਰੇ ਸਪੋਰਟਰ ਜਿਹੜੇ ਹਸਲਕੇ ਦੇ ਉਹ ਸਾਰੇ ਆਏ ਉਹਨਾਂ ਦੇ ਸਾਰੀਆਂ ਸਜੀਆਂ ਬਾਵਾ ਨੇ ਸਭ ਨੇ ਵਿਸ਼ਵਾਸ ਦਿਵਾਇਆ ਉਹ ਅੱਜ ਤੋਂ ਗਿੱਲ ਸਾਹਿਬ ਵੈ ਤੋਂ ਦਿਨ ਦੇ ਲੱਗੇ ਅਸੀਂ ਪਤਾ ਅੱਜ ਤੋਂ ਗਿੱਲ ਸਾਹਿਬ ਨੇ ਆਪਣੀ ਸਾਰੀ ਟੀਮ ਜਿਹੜੀ ਹੈ ਉਹ ਇੱਕ ਤਰੀਕ ਵਾਸਤੇ ਇੱਕ ਜੂਨ ਵਾਸਤੇ ਪਾਰਟੀ ਦੀ ਮੰਤਵ ਵਾਸਤੇ ਸਭ ਦੀਆਂ ਡਿਊਟੀਆਂ ਲਾਈਆਂ ਕਿ ਸਾਰਿਆਂ ਨੇ ਤਕੜੇ ਹੋ ਕੇ ਜਿਹੜਾ ਕੰਮ ਕਰਨਾ ਉਹ ਅਸੀਂ ਇਹ ਸੀਟ ਜਿਹੜੀ ਹੈ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਜੋ ਸਦਵੇ ਤੁਹਾਡੇ ਕੋ ਵੀ ਆ ਕੇ ਹੋਣਗੇ ਸਾਡੇ ਕੋ ਵੀ ਆਏ ਆ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਅਮਰਸਾਦੀ ਸੀਟ ਜਿਹੜੀ ਜਿੱਤਣ ਜਾ ਰਹੀ ਹੈ ਮੈਂ ਪਾਰਟੀ ਵੱਲੋਂ ਬੇਜ਼ਾ ਦਕਤ ਨਿੱਜਤ ਹੋਣੀ ਜਸਤੀ ਤੋਂ ਨਹੀਂ ਸਰਦਾਰ ਬਾਬਾ ਸਿੰਘ ਵਾਲੀ ਐਸ.ਡੀ.ਪੀ.ਸੀ ਦੇ ਮੈਂਬਰ ਦੇ ਤਲਬੀਦ ਹੋਣੀ ਬਹੁਤ ਬਡਾਲੀ ਸਾਹਿਬ ਚੱਲ ਗਏ ਤਾਂ ਬਾਗ ਬਹੁਤ سارے ਬੰਦੇ ਬਹੁਤ ਸੀਨੀਅਰ ਬੰਦੇ ਐਦਾਂ ਦੇ ਬੰਦੇ ਮਿਲਦੇ ਕਿੰਨੇ ਸੀਨੀਅਰ ਬੰਦੇ ਜਿਹੜੇ ਐਸ.ਡੀ.ਪੀ.ਸੀ ਦੇ ਮੈਂਬਰ ਸੋ ਯਾ ਲੱਗਦਾ ਨਾ ਕਿ ਅਗਲੀ ਜੋ ਡਵੈਲਪਮੈਂਟ ਹੈ ਪਿਛਲੇ 2-3 ਦਿਨਾਂ ਤੋਂ ਜਿੱਦਾਂ ਕਾਲੀ ਦਲ ਦੇ ਤੋਂ ਤੋਂ ਸਭ ਨੂੰ ਹੋ ਰਹੇ ਨੇ ਵੱਡੀਆਂ ਮੀਟਿੰਗਾਂ ਹੋ ਰਹੀਆਂ ਬਿਲਕੁਲ ਮਾਹੌਲ ਜਿਹੜਾ ਚੇਂਜ ਹੋ ਗਿਆ ਇੱਕਦਮ ਪੂਰੇ ਪੰਜਾਬ ਦੇ ਵਿੱਚ ਅਜੇ ਕੱਲ੍ਹ ਪੱਸੋ ਦੇਖਿਓ ਅਰਵਿੰਦ ਕੇ ਦੀਵਾਲ ਜੀ ਆਦੇ ਉਹਨਾਂ ਦੀ ਅੱਜ ਬੇਦ ਦੀ ਮੰਗਤ ਹੋਈ ਹੈ ਪੰਜਾਬ ਫੇਰੀ ਕਦੋਂ ਹੋਏਗੀ ਕੁਝ ਪਲਾਨ ਬੇਦੂ ਲੱਗਦਾ ਕਿ ਮਤਲਬ ਅੰਦਾਜ਼ਨ ਹੀ ਐਸੇ ਵੀਕ ਦੇ ਵਿੱਚੋਂ ਵਿਕਰਮ ਮਜੀਠੀਆ ਕਹਿੰਦੇ ਨੇ ਕਿ ਪਹਿਲੇ ਉਹ ਸਾਹਬ ਦੇ ਨੀ ਤੇਰਾ ਘਟਾਲਾ ਕੀਤਾ ਉਹਦਾ ਪਹਿਲੇ ਸਾਹਬ ਦੇਣ ਮਜੀਠੀਆ ਦਾ ਸਾਹਬ ਦਾ ਮਜੀਠੀਆ ਕੀ ਆ ਮੁਜੀਠਿਆ ਕੀ ਐਮਐਲਏ ਐਮਪੀ ਆ ਕੇ ਕਾਲੀ ਦੇ ਕੇ ਪਾਰਟੀ ਆ ਲੀਡਰ ਹੋ ਕਾਲਾ ਸਾਹਿਬ ਜੀ ਉਹਨੂੰ ਇਦਾਂ ਦਾ ਛੜਕ ਸ਼ੌਪ ਕੀ ਵੀ ਤਰੇ ਫਿਰਦੇ ਆ ਕਾਲਾ ਸਾਹਿਬ ਜੀ ਉਹਨੂੰ ਉਹ ਕਹਿੰਦੇ ਜਿਹੜਾ ਉਹ ਖਾ ਗਈ ਕਾਲਾ ਸਾਹਿਬ ਜੀ ਉਹਨੂੰ ਬੋਲੇ ਕਾਲਾ ਸਾਹਿਬ ਜੀ ਉਹਨਾਂ ਦੇ ਤਲਬੀਰ ਉਹਦਾ ਹੀ ਤਾਂ ਹਿਸਾਬ ਦਾ ਕਾਲਾ ਸਾਹਿਬ ਜੀ ਉਹਨੂੰ ਜਿਹਨੇ ਤਲਬੀਰ ਜੀ ਸ਼ਾਮਲ ਹੋਏ ਆ ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋਰ ਜਿਹੜੀ ਹੋ ਗਈ ਆ ਉਸ ਨੂੰ ਕੀ ਕਹਿਣਾ ਚਾਹਦੇ ਵੇਖੋ ਅਸੀਂ ਉਹਦਾ ਦੀ ਸ਼ਬਦਾਵਲੀ ਦੀ ਚੁਸ ਕਰਦੇ ਚਾਹੁੰਦੇ ਸਾਡੇ ਮਾ ਮਾਪ ਦੇ ਸਾਡਾ ਸੱਮੇ ਦੀ ماں ਪੰਜ ਜਮਾਤਾਂ ਪੜ੍ਹੀ ਪਿਛਲੇ ਜਮਾਤ ਬਾਪ ਮੇਰਾ ਫੌਜ ਤੋਂ ਰਟਾਇਡ ਹੋ ਗਿਆ ਸੀਗਾ ਸਾਡੇ ਮਾਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦਲੀ ਬੋਲਣਾ ਨਹੀਂ ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ ਉਹ ਕਿ ਦੀ ਪੁੱਤ ਕੇ ਦੀ ਛਾਂ ਦੇ ਖਲਾਅ ਨਹੀਂ ਬੋਲਣਾ ਗੰਦਾ ਸ਼ਬਦ ਨਹੀਂ ਬੋਲਣਾ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਮਾਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ ਉਹ ਕਹਿੰਦੇ ਚੰਗਾ ਆ ਜੀ ਤਲਵੀਰ ਜੀ ਚਲੇ ਗਏ ਸਾਡੇ ਕੋਲ ਖਿਹੜਾ ਛੁੱਟਿਆ ਸੁਖਵੀਰ ਮੈਂ ਕਹਿੰਦਾ ਕਿ ਉਹਨਾਂ ਦੇ ਸਾਰੇ ਪੰਜਾਬ ਦੇ ਕਾਲੀਦਾਲ ਵਾਲਾ ਸਾਰਾ ਹੀ ਸੜਕ ਕਾਲੀ ਦਲ ਖੜਾ ਛੱਡ ਗਿਆ ਉਹਨਾਂ ਦਾ ਸਾਲਾ ਪਰੋਈਆ ਬਹਿ ਕੇ ਹੁਣ ਉਹ ਸਾਲਾ ਪੁੱਪਾ ਕਹਿੰਦਾ ਕਿ ਬਾਕੀ ਕੋ ਪਾਰਟੀਆਂ ਹੈ ਵੱਡੇ ਵੱਡੇ ਲੀਡਰ ਵੱਡੇ ਵੱਡੇ ਜਿੰਨੇ ਬੰਦੇ ਸੀਗੇ ਜਿਹੜੇ ਬੰਦੇ ਸਾਰੇ ਜੇਲਾਂ 'ਚ ਧੱਕੇ ਖਾਂਦੇ تھے ਹੁਣ ਦੋਵੇਂ ਕੀ ਕਹਿੰਦੇ ਹੁੰਦੇ ਆ ਕਰ ਦੀਆਂ ਗੱਡੀਆਂ ਦੇ ਗੱਡਾ ਤੋਂ ਡਰਪ ਹੋ ਕੇ ਹੁਣ ਸਭ ਤੇ ਇੱਕ ਦਿਖਾ ਪ੍ਰਾਈਵੇਟ ਲਿਮਿਟਿਡ ਹੈਗੀ ਆ ਉਹ ਸੀਗੇ ਉਹ ਬਣ ਗਈ ਬੱਸ ਇਦਾਂ ਹੀ ਕਰ ਤੁਸੀਂ ਕੀ ਫਿਊਚਰ ਵੇਖਦੇ ਹੋ ਕਾਲੀ ਦਲ ਦਾ ਅਜੇ ਫਿਊਚਰ ਵੇਖਦੇ ਤੁਸੀਂ ਤੂੰ ਨਾ ਕੁਐਸਚਨ ਜਾਣ ਕੇ ਗਲਤ ਕਰ ਦੇਣਾ ਤੂੰ ਸਵਾਦ ਲੈਣ ਦਿਆ ਤੂੰ ਸੀਰੀਅਸ ਹੋ ਕੇ ਖਤਮ ਬਿਕਰਮ ਜੀ ਸਨੂ ਜੀਠਿਆ ਦੁੰਦੇ ਆ ਕਿਲਾ ਜਾਂਦੇ ਕੋ ਮੈਂ ਕਹਿੰਦਾ ਮੈਂ ਮੈਂ ਬਾਦਲ ਸਾਹਿਬ ਨੂੰ ਜਾਂ ਮਜੀਠੀਆ ਸਾਹਿਬ ਨੂੰ ਸਲਾਹ ਦੇਣੀ ਚਾਹਣਾ ਕਿ 4 ਤਰੀਕ ਵਾਸਤੇ ਘਰੋਂ ਕਾਰੀ ਹਲਵਾਈ ਲਾ ਦਿਓ ਸਾਰਿਆਂ ਦੇ ਜਿੰਨੇ ਤੁਸੀਂ ਉਮੀਦਵਾਰ ਖੜਾ ਰਿਆ ਬਾਅਦ ਚ ਤੁਹਾਡੇ ਲੱਡੂ ਮੁੱਕ ਜਾਣੇ ਜਿਉਂ ਕਿ ਤੁਹਾਨੂੰ ਖੁਸ਼ੀ ਹੁੰਦੀ ਹੈ ਜਦੋਂ ਪਾਰਟੀ ਦਾ ਬੇੜਾ ਘਰਕ ਹੁੰਦਾ ਨਾ ਜੋ ਪਾਰਟੀ ਬਰਬਾਦੀ ਹੁੰਦੀ ਹੈ ਤੁਹਾਨੂੰ ਤੁਸੀਂ ਚਾ ਮਨਾਉਂਦੇ ਹੋ ਤੇ 4 ਤਰੀਕ ਨੂੰ ਜਿਹੜੀ ਤੁਹਾਡੀ ਬਰਬਾਦੀ ਹੋਣੀ ਉਸ ਇਸ ਕਰਕੇ ਸਾਰੇ ਉਮੀਦਵਾਰਾਂ ਦੇ ਘਰੇ ਅੱਜ ਤੋਂ ਹਲਵਾਈ ਲਵਾ ਦਿਓ ਸਰਦਾਰ ਤਲਬੀਰ ਸਿੰਘ ਗਿੱਲ ਸultanpur ਦੇ ਰੀਆ 14 ਦਾ ਦਫ਼ਤਰ ਆ ਬਹੁਤ ਵੱਡਾ ਦਫ਼ਤਰ ਬਣਾਇਆ ਹੁੰਦਾ ਨੇ ਉਹਨਾਂ ਦੇ ਸਾਰੇ ਸਪੋਰਟਰ ਜਿਹੜੇ ਹਸਲਕੇ ਦੇ ਉਹ ਸਾਰੇ ਆਏ ਉਹਨਾਂ ਦੇ ਸਾਰੀਆਂ ਸਜੀਆਂ ਬਾਵਾ ਨੇ ਸਭ ਨੇ ਵਿਸ਼ਵਾਸ ਦਿਵਾਇਆ ਉਹ ਅੱਜ ਤੋਂ ਗਿੱਲ ਸਾਹਿਬ ਮੈਂ ਤੋਂਦਾਂ ਦੇ ਲੱਗੇ ਸੀ ਪਤਾ ਅੱਜ ਤੋਂ ਗਿੱਲ ਸਾਹਿਬ ਨੇ ਆਪਣੀ ਸਾਰੀ ਟੀਮ ਜਿਹੜੀ ਹੈ ਉਹ ਇੱਕ ਤਰੀਕ ਵਾਸਤੇ ਇੱਕ ਜੂਨ ਵਾਸਤੇ ਪਾਰਟੀ ਦੀ ਮਦਦ ਵਾਸਤੇ ਸਭ ਦੀਆਂ ਡਿਊਟੀਆਂ ਲਾਈਆਂ ਕਿ ਸਾਦਿਆਂ ਨੇ ਤਕੜੇ ਹੋ ਕੇ ਜਿਹੜਾ ਕੰਮ ਕਰਦਾ ਉਹ ਦਸੀ ਇਹ ਸੀਟ ਜਿਹੜੀ ਹੈ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਜੋ ਸਦਵੇ ਤੁਹਾਡੇ ਕੋ ਵੀ ਆਵੇ ਹੋਣਗੇ ਸਾਡੇ ਕੋ ਵੀ ਆਏ ਆ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਅਮਰਸਾਦੀ ਸੀਟ ਜਿਹੜੀ ਜਿੱਤਣ ਜਾਦੀ ਮੈਂ ਪਾਰਟੀ ਵੱਲੋਂ ਬੇਜ਼ਾਰ ਡਾਕਟਰ ਮਿੰਜਰ ਹੋਣੀ ਜਸਤੀ ਤੋਂ ਨਹੀਂ ਸਰਦਾਰ ਬਾਬਾ ਸਿੰਘ ਜਿਹੜੀ ਐਸਜੀਪੀਸੀ ਦੇ ਮੈਂਬਰ ਨੇ ਤਲਬੀਦ ਹੋਣੀ ਬਹੁਤ ਬਡਾਲੀ ਸਾਹਿਬ ਚੱਲ ਗਏ ਤੇ ਬਾਗ ਬਹੁਤ سارے ਬੰਦੇ ਬਹੁਤ ਸੀਨੀਅਰ ਬੰਦੇ ਇਦਾਂ ਦੇ ਬੰਦੇ ਮਿਲਦੇ ਕਿੰਨੇ ਸੀਨੀਅਰ ਬੰਦੇ ਜਿਹੜੇ ਐਸਜੀਪੀਸੀ ਦੇ ਮੈਂਬਰ ਸੋ ਆਪਾਂ ਨੂੰ ਮਿਲ ਰਿਹਾ ਜੀ ਜੋ ਮੈਲਮੇਟ ਹੈ ਪਿਛਲੇ ਦੋ ਤਿੰਨ ਦਿਨਾਂ ਤੋਂ ਜਿੱਦਾਂ ਕਾਲੀ ਦਲ ਦੇ ਤੋਂ ਤੋਂ ਸ਼ਬਦ ਹੋ ਰਹੇ ਨੇ ਆਵਾਜ਼ੀ ਪਾਰਟੀ ਵੱਡੀਆਂ ਮੀਟਿੰਗਾਂ ਹੋ ਰਹੀਆਂ ਬਿਲਕੁਲ ਮਾਹੌਲ ਜਿਹੜਾ ਚੇਂਜ ਹੋ ਗਿਆ ਇੱਕਦਮ ਪੂਰੇ ਪੰਜਾਬ ਦੇ ਵਿੱਚ ਅਜੇ ਕੱਲ੍ਹ ਪੱਸੋ ਦੇਖਿਓ ਅਦਵਿੰਦ ਕੇਦੀਵਾਲ ਜੀ ਆਦੇ ਉਹਨਾਂ ਦੀ ਅੱਜ ਬੇਦੋ ਆਦੀ ਜਮਾਨਤ ਹੋਈ ਹੈ ਪੰਜਾਬ ਫੇਰੀ ਕਦੋਂ ਹੋਏਗੀ ਕੁਝ ਪਲਾਨ ਬੇਦੋ ਲੱਗਦਾ ਕਿ ਮਤਲਬ ਅੰਦਾਜ਼ਨ ਹੀ ਐਸੇ ਵੀਕ ਦੇ ਵਿੱਚੋਂ ਵਿਕਰਮ ਮਜੀਠੀਆ ਕਹਿੰਦੇ ਨੇ ਕਿ ਪਹਿਲੇ ਉਹ ਹਿਸਾਬ ਦੇ ਨੀ ਤੇਰਾ ਘੁਟਾਲਾ ਕੀਤਾ ਉਹਦਾ ਪਹਿਲੇ ਹਿਸਾਬ ਦੇ ਮਜੀਠੀਆ ਕਹਿੰਦਾ ਹਿਸਾਬ ਮਜੀਠੀਆ ਕੀ ਆ ਮਿਠਿਆ ਕੀ ਐ ਐਮ ਐਲ اے ਐਮ ਪੀ ਆ ਕੇ ਕਾਲੀ ਦੇ ਕੇ ਪਾਰਟੀ ਦਾ ਲੀਡਰ ਹੋ ਕਾਲਾ ਸਾਹਿਬ ਦੀਏ ਉਹਨੂੰ ਇਦਾਂ ਦਾ ਛੜਕ ਸ਼ੌਪ ਕੀ ਵੀ ਤੋਰੇ ਫਿਰਦੇ ਆ ਕਾਲਾ ਸਾਹਿਬ ਦੀਏ ਜੀ ਉਹਨੂੰ ਉਹ ਕਹਿੰਦੇ ਜਿਹੜੇ ਉਹ ਖਾ ਗਈ ਕਾਲਾ ਸਾਹਿਬ ਦੀਏ ਉਹਨੂੰ ਬੋਲੇ ਕਾਲਾ ਸਾਹਿਬ ਦੀਏ ਉਹਦੇ ਤਲਬੀਰ ਉਹਦਾ ਹੀ ਤਾਂ ਹਿਸਾਬ ਦਾ ਕਾਲਾ ਸਾਹਿਬ ਦੀਏ ਉਹਨੂੰ ਤਲਬੀਰ ਜੀ ਸ਼ਾਮਲ ਹੋਏ ਆ ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋਰ ਜਿਹੜੀ ਲੋਹੀ ਆ ਉਸ ਨੂੰ ਵੀ ਕਹਿਣਾ ਚਾਹ ਰਿਹਾ ਵੇਖੋ ਅਸੀਂ ਉਹਦਾ ਦੀ ਸ਼ਬਦਾਵਲੀ ਦੀ ਚੁਸ ਕਰਦੇ ਚਾਹੁੰਦੇ ਸਾਡੇ ਮਾ ਮਾਪ ਦੇ ਸਾਡਾ ਸੱਮੇ ਦੀ ਮਾਂ ਪੰਜ ਜਮਾਤਾਂ ਪੜ੍ਹੀ ਪਹਿਲੇ ਜਮਾਤ ਦੇ ਬਾਪ ਮੇਰਾ ਫੌਜ ਤੋਂ ਰਟਾਇਡ ਹੋ ਕੇ ਆਇਆ ਸੀਗਾ ਸਾਡੇ ਮਾਂ ਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦ ਦੀ ਬੋਲਣਾ ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ ਉਹ ਕਿ ਦੀ ਪੁੱਤ ਕੇ ਦੀ ਛਾਂ ਦੇ ਖਲਾਬ ਨਹੀਂ ਬੋਲਣਾ ਗੰਦਾ ਸ਼ਬਦ ਨਹੀਂ ਬੋਲਣਾ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਮਾਂ ਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ ਉਹ ਕਹਿੰਦਾ ਚੰਗਾ ਆ ਜੀ ਤਲਵੀਰ ਜੀ ਚਲੇ ਗਏ ਸਾਡੇ ਕੋਲੋਂ ਖਿਹੜਾ ਛੁੱਟਿਆ ਸੁਖਵੀਰ ਮੈਂ ਕਹਿੰਦਾ ਕਿ ਉਹਨਾਂ ਨੇ ਸਾਰੇ ਪੰਜਾਬ ਦੇ ਅਕਾਲੀ ਦਲ ਵਾਲਾ ਸਾਰਾ ਸਾਲਾ ਕਾਲੀ ਦਾਲ ਖੜਾ ਛੱਡ ਗਿਆ ਉਹਨਾਂ ਦਾ ਸਾਲਾ ਪਰੋਈਆ ਬਹਿ ਕੇ ਹੁਣ ਉਹ ਸਾਲਾ ਬੱਪੂ ਨੇ ਕਿਹਾਦਾ ਕਿ ਬਾਕੀ ਕੋ ਪਾਰਟੀਆਂ ਹੈ ਵੱਡੇ ਵੱਡੇ ਲੀਡਰ ਵੱਡੇ ਵੱਡੇ ਜਿੰਨੇ ਬੰਦੇ ਸੀਗੇ ਜਿਹੜੇ ਬੰਦੇ ਸਾਰੇ ਜੇਲਾਂ 'ਚ ਧੱਕੇ ਖਾਂਦੇ تھے ਹੁਣ ਦੋਵੇਂ ਕੀ ਕੰਨ ਦਿੰਦੇ ਆ ਕਰਦੀਆਂ ਗੱਡੀਆਂ ਦੇ ਗੱਡਾ ਤੋਂ ਡਰਾਈਵ ਹੋ ਕੇ ਹੁਣ ਸਭ ਤੋਂ ਇੱਕ ਦੀ ਗੱਲ ਪ੍ਰਾਈਵੇਟ ਲਿਮਟਿਡ ਹੈਗੀ ਆ ਉਹ ਸੀਗੇ ਉਹ ਬਣਦੀ ਬੱਸ ਇਦਾਂ ਹੀ ਕਰ ਤੁਸੀਂ ਕੀ ਫਿਊਚਰ ਵੇਖਦੇ ਹੋ ਕਾਲੀ ਦਲ ਦਾ ਅਜੇ ਫਿਊਚਰ ਵੇਖਦੇ ਤੁਸੀਂ ਤੂੰ ਨਾ ਕੁਐਸਚਨ ਜਾਣ ਕੇ ਗਲਤ ਕਰ ਦੇਣਾ ਤੂੰ ਸਵਾਦ ਲੈਣ ਦਿਆ ਤੂੰ ਸੀਰੀਅਸ ਬਿਕਰਮ ਜੀ ਸਾਨੂੰ ਜੀਠਿਆ ਦੁੰਦਿਆ ਮੈਂ ਕਹਿਣਾ ਮੈਂ ਮੈਂ ਬਾਦਲ ਸਾਹਿਬ ਨੂੰ ਜਾਂ ਮਜੀਠੀਆ ਸਾਹਿਬ ਨੂੰ ਸਲਾਹ ਦੇਣੀ ਚਾਹਣਾ ਕਿ 4 ਤਰੀਕ ਵਾਸਤੇ ਘਰੋਂ ਕਾਰੀ ਹਲਵਾਈ ਲਾ ਦਿਓ ਸਾਰਿਆਂ ਦੇ ਜਿੰਨੇ ਤੁਸੀਂ ਉਮੀਦਵਾਰ ਖੜਾ ਰਿਆ ਬਾਅਦ ਚ ਤੁਹਾਡੇ ਲੱਡੂ ਮੁੱਕ ਜਾਣੇ ਕਿਉਂਕਿ ਤੁਹਾਨੂੰ ਖੁਸ਼ੀ ਹੁੰਦੀ ਹੈ ਜਦੋਂ ਪਾਰਟੀ ਦਾ ਬੇੜਾ ਘਰਕੋਂ ਦਾੜਾ ਜੋ ਪਾਰਟੀ ਬਰਬਾਦੀ ਹੁੰਦੀ ਹੈ ਤੁਹਾਨੂੰ ਤੁਸੀਂ ਚਾ ਮਨਾਉਂਦੇ ਹੋ ਤੇ 4 ਤਰੀਕ ਨੂੰ ਜਿਹੜੀ ਤੁਹਾਡੀ ਬਰਬਾਦੀ ਹੋਣੀ ਉਸ ਇਸ ਕਰਕੇ ਸਾਰੇ ਉਮੀਦਵਾਰਾਂ ਦੇ ਘਰੇ ਅੱਜ ਤੋਂ ਹਲਵਾਈ ਲਵਾ ਦਿਓ